ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ inder pandori.
ਹਾਂਜੀ, ਮੈਂ ਤੁਹਾਡਾ ਆਪਣਾ harman cheema, world wide famous.
ਅੱਜ ਮਿਲਦੇ ਆ ਜੀ ਸੈਕਟਰ 82 ਯਾਦਵਿੰਦਰ ਬਾਈ ਦੇ ਕਲੱਬ ਹਾਲੀਵੁੱਡ ਦੇ ਵਿੱਚ, ਰਾਤ ਨੂੰ ਰੌਣਕਾਂ ਲਾਵਾਂਗੇ।
ਸੋ ਆਪਣਾ ਗਾਣਾ ਆ ਰਿਹਾ ਜੀ ਸਲੇਟੀਆਂ ਲੇਟੈਸਟ। ਸੋ ਅੱਜ ਰੌਣਕਾਂ ਲਾਉਂਦੇ ਆ ਜੀ ਹਾਲੀਵੁੱਡ ਕਲੱਬ ਦੇ ਵਿੱਚ, 82 ਸੈਕਟਰ, ਮੇਰੇ ਵੀਰ ਯਾਦਵਿੰਦਰ ਸਿੰਘ ਦਾ ਕਲੱਬ ਹੈ। So love you all, thank you so much.
ਹਾਂਜੀ, ਫਤਿਹ ਜੀ ਸਾਰਿਆਂ ਨੂੰ, ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ inder pandori.
ਹਾਂਜੀ, ਮੈਂ ਤੁਹਾਡਾ ਆਪਣਾ harman cheema, world wide famous.
ਅੱਜ ਮਿਲਦੇ ਆ ਜੀ ਸੈਕਟਰ 82 ਯਾਦਵਿੰਦਰ ਬਾਈ ਦੇ ਕਲੱਬ ਹਾਲੀਵੁੱਡ ਦੇ ਵਿੱਚ, ਰਾਤ ਨੂੰ ਰੌਣਕਾਂ ਲਾਵਾਂਗੇ।
ਸੋ ਆਪਣਾ ਗਾਣਾ ਆ ਰਿਹਾ ਜੀ ਸਲੇਟੀਆਂ ਲੇਟੈਸਟ। ਸੋ ਅੱਜ ਰੌਣਕਾਂ ਲਾਉਂਦੇ ਆ ਜੀ ਹਾਲੀਵੁੱਡ ਕਲੱਬ ਦੇ ਵਿੱਚ, 82 ਸੈਕਟਰ, ਮੇਰੇ ਵੀਰ ਯਾਦਵਿੰਦਰ ਸਿੰਘ ਦਾ ਕਲੱਬ ਹੈ। So love you all, thank you so much.
ਹਾਂਜੀ, ਫਤਿਹ ਜੀ ਸਾਰਿਆਂ ਨੂੰ, ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ inder pandori.
ਹਾਂਜੀ, ਮੈਂ ਤੁਹਾਡਾ ਆਪਣਾ harman cheema, world wide famous.
ਅੱਜ ਮਿਲਦੇ ਆ ਜੀ ਸੈਕਟਰ 82 ਯਾਦਵਿੰਦਰ ਬਾਈ ਦੇ ਕਲੱਬ ਹਾਲੀਵੁੱਡ ਦੇ ਵਿੱਚ, ਰਾਤ ਨੂੰ ਰੌਣਕਾਂ ਲਾਵਾਂਗੇ।
ਸੋ ਆਪਣਾ ਗਾਣਾ ਆ ਰਿਹਾ ਜੀ ਸਲੇਟੀਆਂ ਲੇਟੈਸਟ। ਸੋ ਅੱਜ ਰੌਣਕਾਂ ਲਾਉਂਦੇ ਆ ਜੀ ਹਾਲੀਵੁੱਡ ਕਲੱਬ ਦੇ ਵਿੱਚ, 82 ਸੈਕਟਰ, ਮੇਰੇ ਵੀਰ ਯਾਦਵਿੰਦਰ ਸਿੰਘ ਦਾ ਕਲੱਬ ਹੈ। So love you all, thank you so much.
ਹਾਂਜੀ, ਫਤਿਹ ਜੀ ਸਾਰਿਆਂ ਨੂੰ, ਸਤਿ ਸ਼੍ਰੀ ਅਕਾਲ।